ਨ ਆਬ ਦੇ ਨੋ ਅਫਸਰਸ ਅਸੋ ਸੋਸ਼ੀਸ ਨੂੰ ਲੋ ਜੋ ਸਬ ਰਜਿਸਟਰਾਰਸ ਦਾ ਕਮਿਟੀ ਰਜਿਸਟ੍ਰੇਸ਼ਨ ਦਾ ਕੰਮ ਜਿਹੜਾ ਹੈ ਉਹ ਛੱਡਿਆ ਗਿਆ ਹੈ ਉਹਨੂੰ ਵੇਖਦੇ ਹੋਏ ਲੋਕਾਂ ਨੂੰ ਕੋਈ ਮੁਸ਼ਕਲ ਨਾ ਆਵੇ ਇਸ ਲਈ ਅਸੀਂ ਜਿਲ੍ਹਾ ਸੰਗਰੂਰ ਦੇ ਵਿੱਚ ਟੋਟਲ 11 ਸਬ ਰਜਿਸਟਰਰ ਐਂਡ ਸਬ ਜੁਆਇੰਟ ਸਬ ਰਜਿਸਟਰਾਰ ਆਫਿਸ ਜਿਹੜੇ ਨੇ ਉਹਨਾਂ ਦੇ ਵਿੱਚ ਅਸੀਂ ਬਦਲਵੇਂ ਪ੍ਰਬੰਧ ਕੀਤੇ ਨੇ ਸਮੂਹ ਜਿਹੜੇ ਪੀਸੇਸ ਅਫੀਸਰਸ ਨੇ ਜਿਲ੍ਹਾ ਸੰਗਰੂਰ ਦੇ ਉਹਨਾਂ ਨੂੰ ਅਸੀਂ ਬਤੌਰ ਸਬ ਰਜਿਸਟਰਰ ਔਰ ਜੁਆਇੰਟ ਸਬ ਰਜਿਸਟਰਾਰ ਦੀ ਰੂਟੀਨ ਡਿਊਟੀਆਂ ਦੀਆਂ ਇਸ ਤੋਂ ਇਲਾਵਾ ਫੀਲਡ ਕਾਨੂੰਗੋ ਔਰ ਸੀਨੀਅਰ ਸਹਾਇਕ ਔਰ ਸੁਪਰਡੈਂਡੈਂਟ ਜਿਨ੍ਹਾਂ ਨੇ ਨੈਪਸੀ ਅnder ਦੇ ਜਿਹੜੇ ਪੇਪਰ ਨੇ ਉਹ ਪਾਸ ਕੀਤੇ ਹੋਏ ਨੇ ਪ੍ਰੋਮੋਸ਼ਨ ਦੇ ਲਈ ਉਹਨਾਂ ਨੂੰ ਵੀ ਅਸੀਂ ਜਿਹੜੀਆਂ ਉਹ ਜੁਆਇੰਟ ਸਬਸਟਾਟ ਸਬਸਟਾਟ ਦੀ ਪਾਵਨਾ ਦਿੱਤੀਆਂ ਨੇ ਤਾਂ ਕਿ ਕਿਤੇ ਵੀ ਰਜਿਸਟਰੀ ਦਾ ਕੰਮ ਜਿਹੜਾ ਉਹ ਅੜੇ ਨਾ ਔਰ ਲੋਕਾਂ ਨੂੰ ਜਿਹੜਾ ਹੈ ਕੋਈ ਮੁਸ਼ਕਲ ਨਾ ਆਵੇ ਔਰ ਇਹ ਸਾਰੇ ਅਫੀਸਰ ਜਿਹੜੇ ਨੇ ਇਹਨਾਂ ਨੂੰ ਤੁਰੰਤ ਜਿਹੜਾ ਆਰਡਰ ਕਰਕੇ ਅਸੀਂ ਆਪ ਕੋ ਆਪਣੀ ਡਿਊਟੀ ਵਾਲੀ ਥਾਂ ਉੱਪਰ ਹਾਜ਼ਰ ਹੋਣ ਲਈ ਹਦਾਤ ਕਰਤੀ ਹੈ ਕਿੱਤੇ ਵੀ ਸੰਗਰੂਪ ਦੇ ਸਬਸਟੰਟ ਜਾਂ ਜੁਆਇੰਟ ਸਬਸਟੰਟ ਜਿਹੜੇ ਆਫਿਸ ਹੈ ਉਹਨਾਂ ਵਿੱਚ ਰਜਿਸਟ੍ਰੇਸ਼ਨ ਕਰਉਣ ਵਾਲਿਆਂ ਨੂੰ ਆਉਣ ਵਾਲਿਆਂ ਨੂੰ ਮੁਸ਼ਕਲ ਨਹੀਂ ਆਣਦੀ ਜਾਵੇਗੀ ਉਹਨਾਂ ਦੀ ਰਜਿਸਟਰੀਆਂ ਭੁਗਤਣਗੀਆਂ ਧੰਨਵਾਦ